ਹਾਂਜੀ ਬਾਈ ਜੀ, ਹੋਰ ਕੀ ਹਾਲ ਆ? ਤੇ ਬਾਈ ਜੀ, ਆਪਾਂ ਨੂੰ ਆਪਣੇ ਸਬਸਕ੍ਰਾਈਬਰ ਆਏ ਸੀਗੇ। ਆਪਾਂ ਰੋਜ਼ ਲਾਈਵ ਕਰੀਦਾ ਹੁੰਦਾ ਨਾ, ਉਹਨਾਂ ਚੋਂ ਆਪਣੇ ਸਬਸਕ੍ਰਾਈਬਰ ਆਏ ਆ, ਨੇੜੇ ਆ ਸਗਰਾਣੇ ਦੇ ਆਪਣੇ ਦੇ। ਤੇ ਇਹਨਾਂ ਨੇ ਕਬੂਤਰ ਰੱਖਣੇ ਆ, ਮੇਰੇ ਹਿਸਾਬ ਨਾਲ ਨਵੇਂ ਹੀ ਰੱਖਣੇ ਆ ਨਾ ਤੁਸੀਂ, ਹੈ ਨਹੀਂ ਨਾ ਹੁਣ ਤੁਹਾਡੇ ਕੋਲੇ? ਨਵੇਂ ਹੀ ਰੱਖਣੇ ਆ। ਪਹਿਲਾਂ ਤਾਂ ਇੱਕ ਰਾਤ ਹੁਣ ਆਪਾਂ ਦੋ ਦਿੰਨੇ ਆ। ਹੁਣ ਇਹਨਾਂ ਨੂੰ ਕਬੂਤਰ ਦੇ ਕੱਢ ਦਿੰਨੇ ਇੱਕ ਵਾਰੀ, ਤੇ ਬਾਕੀ ਇਹਨਾਂ ਨੂੰ ਪਹਿਲਾਂ ਕਬੂਤਰ ਦਿਖਾ ਦਿੰਨੇ, ਇਹ ਦੇਖਣੇ ਹੋਣਗੇ ਹਨਾ। ਮੈਂ ਤਾਂ ਸ਼ਹਿਰ ਸੀਗਾ ਕੰਮ ਤੇ, ਕੰਮ ਤੋਂ ਹੁਣ ਆਇਆ, ਮੈਨੂੰ ਫੋਨ ਆ ਗਿਆ ਸੀ ਮਗਰੋਂ। ਤੇ ਇੱਕ ਵਾਰੀ ਆਹ ਕਬੂਤਰ ਦਿਖਾ ਦਿੰਨੇ ਇਹਨਾਂ ਨੂੰ, ਬਾਕੀ ਦੇਖ ਦੂਖ ਲੈਂਦੇ ਆਪਦੇ ਹਿਸਾਬ ਨਾਲ। ਦੇਖ ਲੈ ਜਾ ਕੇ ਇੱਕ ਵਾਰੀ। ਨੇੜੇ ਆਇਆ ਆ, ਦਿਖਾ ਦੇ। ਇਹ ਸਾਰੀਆਂ ਕਬੂਤਰੀਆਂ ਹੀ ਆ ਜਿਹੜੀਆਂ ਅੰਦਰ ਦੀ ਸਾਈਡ ਆ, ਤੇ ਕਬੂਤਰ ਅਲੱਗ ਆ ਤੇ ਬੱਚੇ ਅਲੱਗ ਆ। ਬਾਕੀ ਜਿਹੜਾ ਆਪਾਂ ਲਾਈਵ ਲੂਵ ਚ ਕਰੀਦਾ, ਵੇਖ ਲੈ ਜੇ ਹੋਰ ਦੇਖਣੇ ਆ ਤਾਂ ਕੌਣ ਨਹੀਂ। ਤੇ ਦੇਖ ਲਏ ਸੀ ਪਹਿਲਾਂ?
ਦੇਖ ਲਏ ਸੀ ਲਾਈਵ ਤੋਂ ਬਾਅਦ ਵੀ।
ਅੱਛਾ, ਠੀਕ ਆ। ਤੇ ਇੱਧਰੋਂ ਕੋਈ ਡੱਬਾ ਵੀ ਹੁਣ ਦੇਖਣਾ ਪੈਣਾ ਇੱਕ ਵਾਰੀ ਹਨਾ। ਤੇ ਆਪਾਂ ਆਹ ਕਬੂਤਰ ਦਿਖਾ ਦੇਣਾ ਤੁਹਾਨੂੰ ਇੱਕ ਵਾਰੀ। ਆਹ ਕਬੂਤਰ ਆ, ਠੀਕ ਆ, ਇੱਕ ਆਹ ਦੇਵਾਂਗੇ, ਕਾਲੀਆਂ ਅੱਖਾਂ ਦਾ ਬੱਚਾ। ਇਹਨਾਂ ਨੇ ਮੇਰੇ ਹਿਸਾਬ ਨਾਲ ਹਜੇ ਸਟਾਰਟਿੰਗ ਹੀ ਆ ਇਹਨਾਂ ਦੀ, ਨਵੇਂ ਰੱਖਣੇ ਇਹਨਾਂ ਨੇ। ਮੈਂ ਪੁੱਛਿਆ, ਮੈਂ ਕਿਤੇ ਹੋਣਗੇ ਵਾਹਵਾ, ਕਿਤੇ ਹੋਣਗੇ 4-5 ਕਿਤੇ। ਮੇਰੇ ਹਿਸਾਬ ਨਾਲ ਇਹਨਾਂ ਨੇ ਸਟਾਰਟਿੰਗ ਹੀ ਆ ਇਹਨਾਂ ਦੀ ਅਜੇ। ਬਾਕੀ ਚੱਲ ਹੌਲੀ ਹੌਲੀ ਆਪੇ ਵੱਧ ਜਾਣਗੇ ਇਹਨਾਂ ਕੋਲੇ। ਇੱਕ ਆਪਾਂ ਆਹ ਦੇਵਾਂਗੇ ਕਬੂਤਰ, ਕਬੂਤਰੀ ਆ ਇਹ, ਹਜੇ ਛੋਟੀ ਆ ਮੇਰੇ ਹਿਸਾਬ ਨਾਲ, ਗੁੜਕਦਾ ਸ਼ਾਇਦ, ਪੱਕਾ ਪਤਾ ਨਹੀਂਗਾ ਹਜੇ, ਗੁੜਕਦਾ ਤਾਂ ਹੈਗਾ ਹੀ ਆ। ਇੱਕ ਆਪਾਂ ਆਹ ਦੇਵਾਂਗੇ, ਆਹ ਵਾਲਾ। ਇਹ ਆਪਾਂ ਜਿਹੜਾ ਉਡਾਉਣੇ ਹੁੰਦੇ ਆ ਰੋਜ਼ ਉਡਾਈਦਾ ਜਿਹੜਾ, ਇੱਕ ਉਹ ਦਵਾਂਗੇ ਫਿਰ। ਬਾਈ ਇਹਨਾਂ ਕੋਲੇ ਹੁਣ ਹੈ ਨਹੀਂ, ਫਿਰ ਆਪਾਂ ਦੋ ਦਵਾਂਗੇ ਹਨਾ, ਫਿਰ ਇੱਕ ਇਕੱਲੇ ਦਾ ਜੀ ਵੀ ਨਹੀਂ ਲੱਗਣਾਗਾ। ਬਾਕੀ ਇਹ ਕਹਿੰਦੇ ਉਡਾਉਣੇ ਤਾਂ ਹੈ ਨਹੀਂ ਅਸੀਂ, ਬਾਕੀ ਹੁਣ ਇਹਨਾਂ ਦੀ ਮਰਜ਼ੀ ਆ ਨਾ, ਉਡਾਉਣ ਨਾ ਉਡਾਉਣ। ਆਪਾਂ ਤਾਂ ਉਡਾਈਦੇ ਆ, ਆਹ ਰੋਜ਼ ਹੀ ਉਡਾਈਦਾ ਸੀਗਾ। ਅੱਜ ਪਤਾ ਨਹੀਂ ਕਿੰਨੇ ਵਜੇ ਬੈਠਾ, ਮੈਂ ਤਾਂ ਕੰਮ ਤੇ ਜਾ ਵੜਿਆ ਸੀਗਾ। ਬਾਕੀ ਇਹਨਾਂ ਤੋਂ ਉਹ ਕੱਢ ਲਿਆ ਕਬੂਤਰ ਇੱਕ ਵਾਰੀ, ਵੇਖ ਲਾ, ਉਹ ਵਾਲਾ ਆਹ ਟੂਸਿਆਂ ਵਾਲਾ ਸੀ ਜਿਹੜਾ। ਆ ਲੈ ਤੂੰ ਆ, ਤੂੰ ਫੜ ਲਾ, ਵੇਖ ਲਾ ਤੂੰ ਵੀ, ਛੱਡ ਨਾ ਦੇਈਂ। ਹਾਂ, ਹਜੇ ਨਵਾਂ ਨਵਾਂ ਹੀ ਸ਼ੌਂਕ ਹੈ ਇਹਨਾਂ ਨੂੰ, ਫੜਨ ਦਾ ਵੀ ਨਹੀਂ ਹਜੇ ਮੇਰੇ ਹਿਸਾਬ ਨਾਲ ਵਾਲਾ। ਇਹ ਦਿਖਾਈ, ਇਹ ਆ ਤੇ ਟੂਸਿਆਂ ਵਾਲਾ ਨਾ ਰੰਗ ਕੀਤਾ ਨਾ ਇਹਨੇ। ਹਾਂ, ਠੀਕ ਆ। ਇੱਕ ਆ ਦੇਵਾਂਗੇ, ਆ ਦਿਖਾ ਦੇ ਇੱਕ ਵਾਰੀ। ਬਾਕੀ ਆਪਣੇ ਲਾਈਵ 'ਚ ਆਉਂਦੇ ਹੁੰਦੇ ਸੀਗੇ, ਆਪਾਂ ਦਿੱਤਾ ਇਹਨਾਂ ਨੂੰ ਇਹ ਰੋਜ਼। ਮੰਨ ਲਾ ਜਦੋਂ ਮੈਂ ਸ਼ੁਰੂ ਲਾਈਵ ਕਰਦਾ ਨਾ, ਪਹਿਲ ਤੇ ਵੀ ਆਉਂਦੇ ਸੀ, ਲਾਸਟ ਤੀਕ ਰਹਿੰਦੇ ਸੀਗੇ। ਆਪਾਂ ਇਹਨਾਂ ਨੂੰ ਦੋ ਕਬੂਤਰ ਗਿਫਟ ਕਰਤੇ ਆ। ਤੇ ਜਿਹੜੇ ਮੈਂ ਰੋਜ਼ ਲਾਈਵ ਕਰਦਾ ਹਨਾ, ਆਪਾਂ ਨੂੰ ਜਿਹੜਾ ਪਹਿਲਾਂ ਆਉਂਦਾ, ਜਿਹੜਾ ਜ਼ਿਆਦਾ ਆਪਣੇ, ਜਿਵੇਂ ਮੈਂ 2-3 ਦਿਨ ਹੋ ਗਏ ਲਗਾਤਾਰ ਲਾਈਵ ਕਰਦਾ ਨਾ, ਇਹ ਰੋਜ਼ ਹੀ ਆਉਂਦੇ ਸੀਗੇ ਇਹ।
ਤੇ ਆਪਾਂ ਇਹਨਾਂ ਨੂੰ ਆ ਕਬੂਤਰ ਦਿੱਤੇ, ਆਪਣੇ ਕੋਲੇ ਆ ਗਏ ਸੀਗੇ। ਤੇ ਬਾਕੀ ਫੁੱਲ ਸਪੋਰਟ ਕਰਿਓ, ਜਿਹੜੇ ਭਰਾ ਆਪਣੇ ਨਾਲ ਜੁੜੇ ਆ, ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਉਹ ਵੀ ਜਰੂਰ ਕਰਿਓ। ਤੇ ਬਾਕੀ ਆਪਾਂ ਦੋ ਕਬੂਤਰ ਇਹਨਾਂ ਨੂੰ ਦੇਣ ਲੱਗੇ ਆ। ਬਾਕੀ ਪੁੱਛਦੇ ਆ ਕਿਵੇਂ ਦੇ ਲੱਗੇ ਕਬੂਤਰ। ਬਾਕੀ ਆ ਬਾਈ ਇਹਨਾਂ ਤੋਂ ਪੁੱਛਦੇ ਆ ਨਾ ਕਿਵੇਂ ਦੇ ਲੱਗੇ ਕਬੂਤਰ। ਆ ਕਿਵੇਂ ਦੇ?
ਬਾਈ ਵਧੀਆ, ਪੂਰੀ ਸ਼ਾਨ।
ਵਧੀਆ?
ਹਾਂਜੀ।
ਸੋਹਣੇ ਲੱਗੇ ਆ ਤੇ ਕਿਵੇਂ ਆ?
ਸੋਹਣੇ ਆ ਪੂਰੇ।
ਆਪਾਂ ਆ ਬੰਦਾ ਲਾਈਵ ਦੇਖਦਾ ਆਪਣਾ ਰੋਜ਼, ਤੇ ਆ ਇਹਨੂੰ ਆ ਪੁੱਛ ਲਾ, ਕਬੂਤਰ ਆਪਾਂ ਰੋਜ਼ ਉਡਾਈਦਾ, ਆਪਾਂ ਉਹ ਦੇਣ ਲੱਗੇ ਇਹਨੂੰ। ਆ ਦੱਸੀ, ਆਪਾਂ ਰੋਜ਼ ਅੱਜ ਵੀ ਲਾਈਵ ਕੀਤਾ ਸੀ, ਮੈਂ ਉਡਾਇਆ ਸੀ ਨਾ ਕਬੂਤਰ।
ਹਾਂਜੀ।
ਆਪਾਂ ਹੁਣ ਜਿੰਨੇ ਮੇਰੇ ਕੋਲ ਜਿੰਨੇ ਵੀ ਕਬੂਤਰ ਸਾਰੇ ਚੰਗੇ ਹੀ ਆ, ਮਾੜਾ ਮੂੜਾ ਕੋਈ ਵੀ ਨਹੀਂਗਾ। ਤੇ ਬਾਕੀ ਹੁਣ ਆਹ ਭਰਾ ਆਏ ਆ ਹਨਾ, ਆਪਣੇ ਹੋਰ ਭਰਾ ਜੁੜਨਗੇ, ਆਪਾਂ ਗਿਫਟ ਕਰ ਦਿਆ ਕਰਾਂਗੇ ਜਿਹੜੇ ਨੂੰ। ਪਰ ਅੱਜ ਵਧੀਆ ਕਮੈਂਟ ਕਰੋ, ਰੋਜ਼ ਲਾਈਵ ਵਿੱਚ ਆਇਆ ਕਰੋ ਆਪਣੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਬਾਕੀ ਆ ਭਰਾ ਰੋਜ਼ ਆਉਂਦੇ ਸੀਗੇ ਨਾ, ਕਮੈਂਟ ਕਰਦੇ, ਗੱਲਾਂ ਬਾਤਾਂ ਕਰਦੇ ਸੀਗੇ, ਤੇ ਹੁਣ ਬਾਈ ਆਪਣੇ ਨਾਲ ਆ ਗਿਆ ਹਨਾ ਵੀਡੀਓ 'ਚ। ਤੇ ਬਾਕੀ ਉਹ ਜਿਹੜੇ ਆਪਣੇ ਅੱਜ ਮੈਂ ਲਾਈਵ 'ਚ ਦਿਖਾਏ ਸੀ ਨਾ ਕਬੂਤਰ, ਇਹਨਾਂ ਨੂੰ ਵੀ ਲਾਹ ਲੂ ਦਿੰਨੇ ਆ। ਧੁੱਪ ਬਹੁਤ ਹੋ ਗਈ ਆ ਤੇ ਦਾਣਾ ਪਾਣੀ ਪਾ ਜਾਣਾ। ਹੁਣ ਤਾਂ ਮੈਂ ਘਰੇ ਆਇਆ ਵਾਂ ਹਨਾ, ਬਾਅਦ ਚ ਟਾਈਮ ਨਹੀਂ ਲੱਗਣਾ ਗਾ। ਇਹਨਾਂ ਦਾ ਕੀ ਪਤਾ ਕਦੋਂ ਦਾਣਾ ਪਾਉਣ। ਵੈਸੇ ਹੁਣ ਇੱਕ ਵਾਰੀ ਮੈਂ ਪਾ ਜਾਣਾ। ਇਹ ਕਬੂਤਰ ਆ ਨਾ ਇਹਦਾ। ਉਹ ਬਾਹਰ ਭੇੜ ਦੇ ਯਾਰ, ਇੱਕ ਵਾਰੀ ਭੇੜੀ ਯਾਰ।
ਉਹ ਨਿਕਲ ਜਾਣੇ ਆ।
ਆ ਜਾਓ। ਆ ਕਬੂਤਰ ਹੀ ਆ ਸਾਰੇ ਆਪਣੇ ਜਿੰਨੇ ਆ ਸਾਈਡ ਆ। ਚਲੋ, ਇਹਨਾਂ ਨੂੰ ਆਪਾਂ ਪਾਣੀ ਲਾ ਕੇ ਇੱਕ ਵਾਰੀ ਆਪਾਂ ਟੰਗਤਾ ਸੀ ਸਾਰਿਆਂ ਨੂੰ, ਤੇ ਕਬੂਤਰੀਆਂ ਵੀ ਲਾਹ ਕੇ ਲਿਆਉਣਾ ਮੈਂ ਇੱਕ ਵਾਰੀ। ਆ ਕਬੂਤਰ ਆ। ਤੇ ਆ ਬਈ ਕਬੂਤਰੀਆਂ ਸੀ ਆਪਣੀਆਂ, ਜਿਹੜੀਆਂ ਆਪਾਂ ਸੁਬਾਹ ਧੁੱਪ 'ਚ ਪਾਈਆਂ ਸੀ ਨਾ। ਧੁੱਪ ਹੈ ਅੱਜ, ਹੈ ਵੀ ਬਹੁਤ ਜ਼ਿਆਦਾ ਵਾ। ਤੇ ਇਹਨਾਂ ਨੂੰ ਦਾਣਾ ਪਾਣੀ ਹੁਣ ਰੱਖ ਜਾਂਗੇ ਆਪਾਂ, ਦਵਾਈ ਦਵੂਈ ਪਾ ਜਾਂਦੇ ਆ। ਪਹਿਲਾਂ ਦਾਣਾ ਪਾ ਦਈਏ ਹਨਾ, ਦਵਾਈ ਜਦੋਂ ਮੈਂ ਜਾਣ ਲੱਗਾ ਥੋੜਾ ਜਿਹਾ ਉਦੋਂ ਪਾ ਦੂੰਗਾ। ਇੱਕ ਵਾਰੀ ਦਾਣਾ ਖਾ ਖੂ ਲੈਣਗੇ ਇਹ ਸਾਰੇ। ਇੱਕ ਵਾਰੀ ਨਾ ਆਜੋ, ਚਾਹ ਚੂ ਪਿਆ ਦੇਣਾ ਤੁਹਾਨੂੰ, ਤੇ ਇੱਕ ਵਾਰੀ ਆਹ ਦਾਣਾ ਦੂਣਾ ਚੁਗ ਲੈਣਗੇ ਇਹ। ਜਦੋਂ ਜਾਣ ਲੱਗੇ ਉਦੋਂ ਤੁਹਾਨੂੰ ਮੈਂ ਡੱਬੇ 'ਚ ਪਾ ਦੇਣਾ, ਫਿਰ ਨਾਲੇ ਡੱਬਾ ਡੁੱਬਾ ਦੇਖ ਲੈਂਦੇ ਆ। ਇੱਕ ਤਾਂ ਇਹ ਦੱਸ ਕੇ ਨਹੀਂ ਆਇਆ ਨਾ, ਮੈਂ ਕੰਮ ਤੇ ਜਾ ਰਿਹਾ ਸੀ, ਨਹੀਂ ਤੇ ਫਿਰ ਪਹਿਲਾਂ ਇੰਤਜ਼ਾਮ ਕਰ ਦੇਣਾ ਡੱਬੇ ਡੁੱਬੇ ਦਾ ਹਨਾ, ਸਾਰਾ ਕੁਝ ਲੱਭਣਾ ਪੈਣਾ। ਤੇ ਇੱਕ ਵਾਰੀ ਮੈਂ ਦਾਣਾ ਪਾ ਦੇਣਾ ਇਹਨਾਂ ਨੂੰ, ਮੈਂ ਦਾਣਾ ਚੱਕ ਲਿਆਵਾਂ ਫਿਰ ਦਿਖਾਉਣਾ। ਤੇ ਆਹ ਆਪਾਂ ਪਾ ਦਿੰਨੇ ਆ, ਜਿਹੜੇ ਸੀਗੇ ਬੈਠੇ ਹੋਏ ਆਪਣੇ ਬੱਚੇ ਬੁੱਚੇ, ਇਹਨਾਂ ਨੂੰ ਵੀ ਲਾਹ ਦਿੰਨੇ ਆ।
ਨਾਮ ਹੈ ਸਿੱਧੂ ਮੂਸੇਵਾਲਾ। तो क्या कानून तोड़ने का ਤੇਰੇ ਡੱਬ ਬੱਤੀ ਬੋਰ ਥੱਲੇ ਕਾਲੀ ਕਾਰ, ਬੈਠੇ ਕਾਰ ਵਿੱਚ ਮੇਰੇ ਚੁਣਵੇਂ ਜੇ ਯਾਰ।
ਸਲੋ ਕਰਦਾ ਅੱਖਾਂ ਨਾਲ ਦਿਲਾਂ ਉੱਤੇ ਕਰੇ ਕਬਜ਼ੇ, ਆਓ ਬੋਹੜ ਵਾਂਗੂ ਜੜ੍ਹਾਂ ਬਹੁਤ ਡੂੰਘੀਆਂ ਕੁੜੇ, ਲੋਕਾਂ ਭਾਦੀ ਐਵੇਂ ਵਿੰਗੇ ਬੌਲੇ ਘੁੰਮਦੇ।
ਕਹਿੰਦੇ ਮਿੰਟੋ ਮਿੰਟ ਪੱਟ ਨਾ ਤੂੰ ਹੱਸ ਬੱਲੀਏ, ਕਿਹੜਾ ਕਰਦਾ ਏ ਤੰਗ ਮੈਨੂੰ ਦੱਸ ਬੱਲੀਏ। ਸਾਡੇ ਮੈਟਰ 'ਚ ਆਉਂਦੀ ਨਾ ਪੁਲਿਸ ਬੱਲੀਏ, ਕਰਦਾ ਏ ਤੰਗ ਕਿਹੜਾ ਦੱਸ ਬੱਲੀਏ।
ਮਾਮੇ ਕਹਿੰਦੇ ਤੇਰਾ ਜੇ ਤੂੰ ਹੱਥ ਆ ਗਿਆ, ਆਓ ਮੁੜ ਕੇ ਨੀ ਤੈਨੂੰ ਕਦੇ ਬੇਲ ਭੇਜਣਾ। ਆਓ ਦਿਲ ਦੇ ਕਰੀਬ ਜੋ ਕਰਾਉਣ ਸਿਰ ਤੇ ਜੁੱਤੀ ਪੈਰਾਂ ਦੀ ਬਣਾ ਲੈ ਜਿਹੜੇ ਬਣੇ ਵੈਰੀ।
ਤੇ ਆ ਦਵਾਈ ਵੀ ਪਾਉਣ ਇੱਕ ਵਾਰੀ ਪਾ ਦਿੰਦਾ ਮੈਂ, ਹੁਣ ਆਪ ਆਇਆ ਸੀਗਾ ਨਾ। ਪਹਿਲਾਂ ਤਾਂ ਵੈਸੇ ਇਹਨਾਂ ਤੋਂ ਪਵਾ ਦਈ ਸੀ, ਅੱਜ ਮੈਂ ਆਪ ਪਾਉਣ ਲੱਗਾ ਇੱਕ ਵਾਰੀ। ਇੱਕ ਦੋ ਦਿਨ ਮੈਂ ਆਪ ਪਾਈ ਸੀਗੀ, ਕੱਲ ਪਤਾ ਨਹੀਂ ਪਰਸੋਂ ਪਵਾਈ ਸੀ ਇਹਨਾਂ ਤੋਂ ਦਵਾਈ। ਤੇ ਇੱਕ ਵਾਰੀ ਮੈਂ ਕਿਹਾ ਚੱਲ ਹੁਣ ਆਪ ਪਾ ਦਈਏ ਹਨਾ, ਦੇਖਦੇ ਆ ਪੀਂਦੇ ਆ ਤੇ ਨਹੀਂ। ਵੈਸੇ ਸੁਬਾਹ ਤਾਂ ਪਾਣੀ ਤਾਂ ਰੱਖਿਆ ਨਹੀਂ, ਮੈਂ ਤਾਂ ਹੀ ਨਹੀਂ ਰੱਖਿਆ ਗਾ। ਮੈਂ ਚੱਲ ਪਾਣੀ ਰਜਮਾ ਪੀ ਲੈਣਗੇ ਦਵਾਈ ਵਾਲਾ। ਸਾਈਡ ਤੇ ਕਰ। ਹੁਣ ਦੇਖੋ ਪਾਣੀ ਤੇ ਆਪੇ ਆ ਜਾਣਗੇ, ਨਾਲੇ ਰਜਮਾ ਪਾਣੀ ਪੀਣਗੇ ਵਧੀਆ। ਆ ਜਾਓ, ਹੁਣ ਸਾਰੇ ਉਤਰਦੇ ਆਉਣੇ ਬਹਿ ਕੇ। ਥੋੜਾ ਦੂਰ ਹੋ ਜਾ, ਕਈ ਡਰ ਡਰਨ ਲੱਗੇ, ਅੱਧਿਆਂ ਨੇ ਪੀਣਾ ਹੀ ਨਹੀਂ, ਡਰਦੇ ਨੇ। ਤੇ ਬਾਈ ਜੀ ਆਪਾਂ ਦਾਣਾ ਪਾਣੀ ਸਾਰਾ ਕੁਝ ਪਾਤਾ ਤੇ ਚਾਹ ਚੂ ਆਪਾਂ ਨਾਲੇ ਆਪ ਪੀ ਲਈ, ਨਾਲੇ ਪਿਆਤੀ, ਸਾਰਾ ਕੁਝ ਕਰ ਲਿਆ। ਤੇ ਹੁਣ ਆਪਾਂ ਕਬੂਤਰ ਪਾ ਦੇਣੇ ਡੱਬੇ 'ਚ। ਤੇ ਆਪਾਂ ਮੋਰੇ ਮੋਰੇ ਕੱਢ ਲਏ ਸੀ ਕਰੀਆਂ, ਹਵਾ ਜ਼ਿਆਦਾ ਲੱਗੂਗੀ ਨਹੀਂ ਤੇ ਨਾ ਬਿਮਾਰ ਹੋ ਜਾਂਦੇ ਕਬੂਤਰ। ਇੱਕ ਬਿੱਠਾਂ ਵੱਜਣਗੀਆਂ ਨਾ, ਭੜਾਸ ਜੀ ਜ਼ਿਆਦਾ ਹੋਊਗੀ। ਆ ਇਹਦੇ 'ਚ ਲੈ ਜਾ ਫਿਰ, ਇਹਦੇ 'ਚ ਲੈ ਇੱਕ ਵਾਰੀ ਛੱਡ ਦੇ ਇਹਦੇ 'ਚ, ਬਸ ਠੀਕ ਹੈ। ਤੇ ਆਪਾਂ ਆਹ ਡੱਬਾ ਬੰਦ ਕਰਕੇ ਇਹਨਾਂ ਨੂੰ ਦੇ ਦਿੰਨੇ, ਬਾਅਦ ਚ ਲੈ ਜਾਣਗੇ। ਤੇ ਬਾਕੀ ਹੁਣ ਅੱਗੇ ਹੁਣ ਦੇਖਦੇ ਘਰੇ ਪਹੁੰਚਦੇ ਆ ਤੇ ਨਹੀਂ ਹਨਾ, ਕਈ ਵਾਰ ਜਵਾਕ ਹੈਗੇ ਡਰ ਡੂ ਵੀ ਨਾ ਦੇਣ। ਬਾਕੀ ਕੋਈ ਨਹੀਂ, ਲਾਈਵ ਚ ਪੁੱਛ ਲਾਂਗੇ ਆਪਾਂ ਹਨਾ ਕੀ ਸਿਸਟਮ। ਆਪਾਂ ਪੈਕ ਕਰਤੇ ਇੱਕ ਵਾਰੀ, ਦੋ ਕਬੂਤਰ ਆਪਾਂ ਗਿਫਟ ਕਰਤੇ ਆ। ਤੇ ਬਾਕੀ ਹੁਣ ਦੇਖਦੇ ਆ ਕਿਵੇਂ ਦੇ ਲੱਗਣਗੇ ਘਰੇ ਜਾ ਕੇ ਹਨਾ। ਇਹਨਾਂ ਦੇ ਦੋ ਕਬੂਤਰ ਹੀ ਆ, ਵੈਸੇ ਜੀ ਲਾਉਣਗੇ ਤੇ ਨਹੀਂ ਇਹ ਨਹੀਂ ਹੁਣ ਪਤਾ ਬਾਕੀ ਮੈਨੂੰ, ਹਜੇ ਸਟਾਰਟਿੰਗ ਹੀ ਆ ਇਹਨਾਂ ਦੀ। ਤੇ ਬਾਕੀ ਇਹਨਾਂ ਨੂੰ ਪੁੱਛ ਪੁੱਛ ਲੈਂਦੇ ਹਾਂ ਵੀ ਸਹੀ ਲੱਗੇ ਤੇ ਠੀਕ ਹੈ। ਤੇ ਬਾਕੀ ਆਪਾਂ ਸਾਈਕਲ ਤੇ ਆਏ ਆ ਨਾ, ਇੰਨੀ ਦੂਰੋਂ ਆਏ ਆ, ਤੇ ਬਾਕੀ ਸਗਰਾਣਿਓਂ ਆਏ ਆਪਣੇ, ਠੀਕ ਆ, ਆਪਾਂ ਦੱਸ ਦਿੰਨੇ। ਬਾਕੀ ਵੇਖ ਮੋਰੇ ਵੀ ਇੱਕ ਵਾਰੀ ਵੱਡੇ ਆ, ਵੈਸੇ ਨਿਕਲਦੇ ਤਾਂ ਨਹੀਂ, ਡਰ ਜਿਹਾ ਤਾਂ ਲੱਗਦਾ, ਜਵਾਕ ਹੈਗੇ ਕੱਢ ਵੀ ਨਾ ਦੇਣ। ਤੇ ਬਾਕੀ ਠੀਕ ਹੈ ਜੀ, ਆਪਾਂ ਫਿਰ ਹੋਰ ਜਿਹੜੇ ਬੰਦੇ ਆਪਣੇ ਲਾਈਵ ਦੇਖਦੇ ਆ, ਕਮੈਂਟ ਕਮੁੰਟ ਕਰਿਆ ਕਰੋ, ਲਾਈਵ 'ਚ ਆਇਆ ਕਰੋ, ਤੇ ਆਪਾਂ ਤੁਹਾਨੂੰ ਵੀ ਕਬੂਤਰ ਗਿਫਟ ਕਰਾਂਗੇ। ਬਾਕੀ ਪਹਿਲੇ ਆਪਣੇ ਲਾਈਵ ਵਾਲੇ ਹਨਾ ਸਬਸਕ੍ਰਾਈਬਰ ਇਹ ਆ, ਠੀਕ ਆ, ਆਪਾਂ ਇਹਨਾਂ ਨੂੰ ਦੋ ਕਬੂਤਰ ਗਿਫਟ ਕਰਤੇ ਆ। ਤੇ ਬਾਕੀ ਆਜੋ ਹੇਠਾਂ ਜਾ ਕੇ ਇਹਨਾਂ ਨੂੰ ਜਾਣ ਵੀ ਦਿੰਦੇ ਹਨਾ, ਸਾਈਕਲ ਤੋਂ ਆਏ ਦੂਰ ਬਾਹਲੀ, ਗਰਮੀ ਵੀ ਬਹੁਤ ਹੈ, ਇੱਕ ਮੈਨੂੰ ਵੀ ਮੁੜਕਾ ਆ ਗਿਆ। ਬਾਕੀ ਠੀਕ ਹੈ ਜੀ, ਫਿਰ ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਨਾਲ, ਬਣੇ ਰਹੋ ਫਿਰ।